ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ 31 ਮਈ 2024 ਵਾਲੇ ਦਿਨ ਦੀ। ਇਹ ਦਿਨ ਸਿੱਖਾਂ ਦੇ ਲਈ ਬੜਾ ਖਾਸ ਦਿਨ ਆ। ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਹਰੇਕ ਗੁਰਸਿੱਖ ਦੇ ਘਰ ਦੇ ਵਿੱਚ ਗੁਰਬਾਣੀ ਦਾ ਇਹ ਇੱਕ ਪਾਠ ਨਿਰੰਤਰ ਚੱਲਣਾ ਚਾਹੀਦਾ ਹੈ। 31 ਤਰੀਕ ਆਉਣ ਦੇ ਵਿੱਚ ਅਜੇ ਤੱਕ 4 ਦਿਨ ਬਾਕੀ ਨੇ, ਤਾਂ ਇਹ ਚਾਰਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਸਮੇਂ ਦੀ ਸੈਟਿੰਗ ਕਰ ਲਓ, ਕੋਈ ਇੱਕ ਦਿਨ ਮਿੱਥ ਲਓ। ਜੇਕਰ ਇੱਕ ਦਿਨ ਮਿੱਥ ਕੇ ਪੂਰਾ ਪਰਿਵਾਰ ਰਲ ਕੇ ਆਪਣੇ ਘਰ ਦੇ ਵਿੱਚ ਲੜੀ ਰੱਖ ਕੇ ਮਿੱਥ ਕੇ ਪਾਠ ਕਰੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਮਿਹਰਬਾਨ ਹੋਣਗੇ। ਜੇਕਰ ਪੂਰਾ ਪਰਿਵਾਰ ਰਲ ਕੇ ਪਾਠ ਨਹੀਂ ਕਰ ਰਿਹਾ, ਤੁਸੀਂ ਘਰ ਦੇ ਵਿੱਚ ਇੱਕ ਜੀ ਹੋ ਪਾਠ ਕਰਨ ਵਾਲੇ, ਤਾਂ ਵੀ ਜਿੰਨਾ ਹੋ ਸਕਦਾ ਹੈ ਗੁਰਬਾਣੀ ਦਾ ਇਹ ਪਾਠ ਕਰੋ। ਸਤਿਗੁਰ ਸੱਚੇ ਪਾਤਸ਼ਾਹ ਇਸ ਬਾਣੀ ਤੋਂ ਬੇਅੰਤ ਖੁਸ਼ ਹੋਣਗੇ। ਇਹ ਬਾਣੀ ਹੈ ਮੇਰੇ ਪਹਿਲੇ ਪਾਤਸ਼ਾਹ ਜੀ ਦੀ ਬਖਸ਼ਿਸ਼, ਜਪਜੀ ਸਾਹਿਬ ਜੀ ਦੀ ਬਾਣੀ, ਅਤੇ ਆਪਾਂ ਇਹ ਪਾਠ ਕਰਨਾ ਹੈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਕਿਉਂਕਿ 31 ਮਈ ਨੂੰ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਆ। ਇਸ ਦਿਨ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਛੇਵੇਂ ਵਾਰਸ ਬਣੇ ਅਤੇ ਆਪਾਂ ਸਾਰੇ ਜਾਣਦੇ ਹਾਂ ਕਿ ਛੇਵੇਂ ਪਾਤਸ਼ਾਹ ਜੀ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਅਤੇ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਨੂੰ ਕਿੰਨਾ ਪਿਆਰ ਕਰਦੇ ਨੇ। ਜੇ ਆਪਾਂ ਵੀ ਇਸ ਦਿਨ ਨੂੰ ਮੁੱਖ ਰੱਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਪਜੀ ਸਾਹਿਬ ਜੀ ਦੇ ਪਾਠ ਦੀ ਹਾਜ਼ਰੀ ਲਗਵਾਵਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਵੀ ਬਹੁਤ ਖੁਸ਼ ਹੋਣਗੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਭਾਈ ਗੋਪਾਲਾ ਜੀ ਤੇ ਖੁਸ਼ ਹੋਏ ਸਨ। ਸਿੱਖ ਇਤਿਹਾਸ ਦੇ ਵਿੱਚ ਇੱਕ ਸਾਖੀ ਦਾ ਜ਼ਿਕਰ ਆਉਂਦਾ ਹੈ। ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰ ਰਹੇ ਸਨ, ਤਾਂ ਕਹਿੰਦੇ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ ਕੋਈ ਐਸਾ ਗੁਰੂ ਦਾ ਸਿੱਖ ਹੈ ਜੋ ਸਾਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, ਕੋਈ ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਦਾ ਪਾਠ ਕਰਕੇ ਸਾਨੂੰ ਸੁਣਾ ਸਕੇ। ਕਹਿੰਦੇ ਸਾਰੀਆਂ ਸੰਗਤਾਂ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਗਈਆਂ, ਪਰ ਉਹਨਾਂ ਸੰਗਤਾਂ ਦੇ ਵਿੱਚੋਂ ਇੱਕ ਸਿੱਖ ਉੱਠ ਕੇ ਖੜਾ ਹੋਇਆ। ਉਸ ਸਿੱਖ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਤੁਹਾਡੀ ਇਜਾਜ਼ਤ ਹੋਵੇ, ਤੁਸੀਂ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਤਾਂ ਮੈਂ ਇਹ ਸੇਵਾ ਕਰ ਸਕਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ ਉਸ ਸਿੱਖ ਤੋਂ ਬਹੁਤ ਖੁਸ਼ ਹੋਏ। ਸਤਿਗੁਰ ਸੱਚੇ ਪਾਤਸ਼ਾਹ ਨੇ ਉਸ ਸਿੱਖ ਦੇ ਲਈ ਇੱਕ ਉੱਚਾ ਸੋਹਣਾ ਆਸਣ ਲਗਵਾਇਆ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਦੇ ਪ੍ਰਤੀ ਬਹੁਤ ਸਤਿਕਾਰ ਰੱਖਦੇ ਨੇ ਅਤੇ ਬਾਣੀ ਦਾ ਸਤਿਕਾਰ ਕਰਨ ਵਾਲਿਆਂ ਦੇ ਉੱਤੇ ਬਹੁਤ ਮਿਹਰਬਾਨ ਹੁੰਦੇ ਨੇ। ਇਤਿਹਾਸ ਦੱਸਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਨੀਵੇਂ ਹੋ ਕੇ ਬੈਠੇ ਅਤੇ ਉਹ ਬਾਣੀ ਪੜ੍ਹਨ ਵਾਲੇ ਸਿੱਖ ਦਾ ਆਸਣ ਉੱਚਾ ਕਰਕੇ ਲਗਵਾਇਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖ ਨੂੰ ਬਾਣੀ ਪੜ੍ਹਨ ਦੇ ਲਈ ਕਿਹਾ। ਉਹ ਸਿੱਖ ਨੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ। ਉਹ ਸਿੱਖ ਨੇ ਇੰਨਾ ਪਿਆਰ ਦੇ ਵਿੱਚ ਭਿੱਜ ਕੇ ਪਾਠ ਕੀਤਾ, ਇੱਕ ਮਨ ਇੱਕ ਚਿੱਤ ਹੋ ਕੇ ਜਦ ਸ਼ੁੱਧ ਉਚਾਰਨ ਕਰਨਾ ਸ਼ੁਰੂ ਕੀਤਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਉਸ ਸਿੱਖ ਦੇ ਉੱਤੇ ਬਹੁਤ ਖੁਸ਼ ਹੋਏ। ਉਧਰ ਸਿੱਖ ਪਾਠ ਕਰ ਰਿਹਾ ਏ, ਇੱਧਰ ਸਤਿਗੁਰ ਸੱਚੇ ਪਾਤਸ਼ਾਹ ਮਨ ਹੀ ਮਨ ਦੇ ਵਿੱਚ ਬੜੇ ਖੁਸ਼ ਹੋ ਰਹੇ ਨੇ, ਬੜੇ ਦਿਆਲ ਹੋ ਰਹੇ ਨੇ। ਮਨ ਦੇ ਵਿੱਚ ਸੋਚ ਲਿਆ ਇਹ ਸਿੱਖ ਤਾਂ ਬਾਣੀ ਨੂੰ ਬਹੁਤ ਪਿਆਰ ਕਰਦਾ, ਇਹਦੇ ਮਨ ਦੇ ਵਿੱਚ ਬਾਣੀ ਦੇ ਪ੍ਰਤੀ ਬੜਾ ਸਤਿਕਾਰ ਆ, ਇਸ ਕਰਕੇ ਪਾਠ ਦੀ ਸਮਾਪਤੀ ਤੋਂ ਬਾਅਦ ਇਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਹੀ ਬਣਾ ਦੇਵਾਂਗੇ। ਭਾਵ ਕਿ ਆਪਣੀ ਗੁਰੂ ਗੱਦੀ ਉਸ ਸਿੱਖ ਨੂੰ ਦੇਣ ਦੇ ਲਈ ਤਿਆਰ ਹੋ ਗਏ। ਉਧਰ ਸਿੱਖ ਪਾਠ ਕਰ ਰਿਹਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜਿਸ ਸਿੰਘਾਸਨ ਦੇ ਉੱਪਰ ਬੈਠੇ ਸਨ ਉਹਦੇ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹੋ ਰਹੇ ਨੇ ਕਿ ਪਾਠ ਦੀ ਸਮਾਪਤੀ ਤੋਂ ਬਾਅਦ ਇੱਥੇ ਉਸ ਸਿੱਖ ਨੂੰ ਬਿਠਾ ਦੇਣਾ ਹੈ। ਕਹਿੰਦੇ ਪਰ ਉਧਰ ਸਿੱਖ ਪਾਠ ਕਰਦੇ ਕਰਦੇ ਦੇ ਮਨ ਦੇ ਵਿੱਚ ਫੁਰਨਾ ਬਣ ਗਿਆ, ਪੂਰਾ ਪਾਠ ਕਰ ਲਿਆ, ਸ਼ਲੋਕ ਦੇ ਉੱਪਰ ਆਇਆ ਤਾਂ ਮਨ ਵਿੱਚ ਫੁਰਨਾ ਬਣ ਗਿਆ ਵੀ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਖੁਸ਼ ਹੋ ਗਏ, ਮੇਰੇ ਤੇ ਦਿਆਲ ਹੋ ਕੇ ਮੈਨੂੰ ਪੁੱਛਿਆ ਕਿ ਦੱਸ ਸਿੱਖਾ ਤੈਨੂੰ ਕੀ ਚਾਹੀਦਾ ਏ, ਤਾਂ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਉਹ ਘੋੜਾ ਮੰਗ ਲਵਾਂਗਾ ਜੋ ਸਿੱਖ ਸੰਗਤਾਂ ਕੱਲ੍ਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਭੇਟ ਕਰਕੇ ਗਈਆਂ ਨੇ। ਕਹਿੰਦੇ ਇੱਧਰ ਸਿੱਖ ਦੇ ਮਨ ਵਿੱਚ ਘੋੜੇ ਦਾ ਫੁਰਨਾ ਬਣਿਆ, ਇੱਧਰ ਸਤਿਗੁਰ ਸੱਚੇ ਪਾਤਸ਼ਾਹ ਆਪਣੀ ਗੱਦੀ ਤੋਂ ਪਿੱਛੇ ਹੁੰਦੇ ਹੁੰਦੇ ਰੁਕ ਗਏ। ਕਹਿੰਦੇ ਪਾਠ ਦੀ ਸਮਾਪਤੀ ਹੋਈ, ਅਰਦਾਸ ਬੇਨਤੀ ਕੀਤੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਸਿੱਖ ਨੂੰ ਖੁਸ਼ ਹੋ ਕੇ ਗਲ ਨਾਲ ਲਾਇਆ ਅਤੇ ਕੋਲ ਖੜੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਜਾਓ ਭਾਈ, ਤਬੇਲੇ ਦੇ ਵਿੱਚੋਂ ਉਹ ਘੋੜਾ ਖੋਲ੍ਹ ਕੇ ਲਿਆ ਕੇ ਇਸ ਸਿੱਖ ਨੂੰ ਦੇ ਦਿਓ ਜੋ ਕੱਲ੍ਹ ਸਿੱਖ ਸੰਗਤਾਂ ਸਾਨੂੰ ਭੇਟ ਕਰਕੇ ਗਈਆਂ ਨੇ। ਉਹ ਘੋੜਾ ਇਸ ਸਿੱਖ ਨੂੰ ਬਹੁਤ ਪਸੰਦ ਆ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਗੱਲ ਕਹੀ ਤਾਂ ਬਾਣੀ ਪੜ੍ਹਨ ਵਾਲਾ ਸਿੱਖ ਗੁਰੂ ਚਰਨਾਂ ਦੇ ਵਿੱਚ ਢਹਿ ਪਿਆ। ਕਹਿਣ ਲੱਗਾ, ਅੰਤਰਜਾਮੀ ਪਾਤਸ਼ਾਹ, ਤੁਸੀਂ ਸੱਚਮੁੱਚ ਦਿਲਾਂ ਦੀਆਂ ਜਾਣਨ ਵਾਲੇ ਹੋ, ਤੁਸੀਂ ਮੇਰੇ ਦਿਲ ਦਾ ਫੁਰਨਾ ਜਾਣ ਲਿਆ। ਇਹ ਖਿਆਲ ਮੇਰੇ ਮਨ ਵਿੱਚ ਆਇਆ ਸੀ, ਪਰ ਤੁਸੀਂ ਤਾਂ ਬਿਨਾਂ ਬੋਲਿਆਂ, ਬਿਨਾਂ ਕੁਝ ਕਿਹਾ ਸੁਣਿਆ ਹੀ ਸਮਝ ਗਏ। ਸਤਿਗੁਰ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਉਸ ਸਿੱਖ ਨੂੰ ਕਿਹਾ, ਸਿੱਖਾ ਤੂੰ ਤਾਂ ਮੰਗ ਹੀ ਬੜੀ ਛੋਟੀ ਰੱਖੀ, ਅਸੀਂ ਤਾਂ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾਉਣ ਬਾਰੇ ਸੋਚ ਰਹੇ ਸੀ, ਤੂੰ ਤਾਂ ਐਨ ਮੌਕੇ ਦੇ ਉੱਤੇ ਘੋੜੇ ਦਾ ਫੁਰਨਾ ਮਨ ਵਿੱਚ ਬਣਾ ਲਿਆ। ਇਸ ਕਰਕੇ ਹੁਣ ਸਾਨੂੰ ਤੇਰੇ ਮਨ ਦੀ ਪੂਰੀ ਕਰਨੀ ਪੈਣੀ ਆ, ਕਿਉਂਕਿ ਸਿੱਖ ਦੇ ਮਨ ਦੇ ਵਿੱਚ ਕੋਈ ਫੁਰਨਾ ਆਵੇ ਅਤੇ guru ਪੂਰਾ ਨਾ ਕਰੇ, ਇਹ ਹੋ ਨਹੀਂ ਸਕਦਾ। ਇਸ ਕਰਕੇ ਸਾਨੂੰ ਤੇਰੇ ਮਨ ਦੀ ਇੱਛਾ ਪੂਰੀ ਕਰਨੀ ਪਵੇਗੀ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਘੋੜਾ ਉਸ ਸਿੱਖ ਨੂੰ ਦੇ ਦਿੱਤਾ। ਉਹ ਸਿੱਖ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਗੋਪਾਲਾ ਜੀ ਲਿਖਿਆ ਹੈ। ਸੋ ਇਸ ਸਾਖੀ ਤੋਂ ਪਤਾ ਲੱਗਦਾ ਹੈ ਕਿ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਦੇ ਨਾਲ ਕਿੰਨਾ ਪਿਆਰ ਆ, ਬਾਣੀ ਦਾ ਪਾਠ ਕਰਨ ਵਾਲਿਆਂ ਦੇ ਨਾਲ ਕਿੰਨਾ ਪਿਆਰ ਆ। ਤੇ ਫਿਰ ਇਹ ਮੌਕਾ ਹੈ ਸਾਡੇ ਕੋਲ, ਅਸੀਂ ਵੀ ਇਹ ਬਾਣੀ ਦਾ ਪਾਠ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਪਰ ਯਾਦ ਰਵੇ, ਪਾਠ ਜਿੰਨਾ ਵੀ ਕਰਨਾ ਹੈ ਬੜੇ ਹੀ ਸਤਿਕਾਰ ਦੇ ਨਾਲ, ਇੱਕ ਮਨ ਇੱਕ ਚਿੱਤ ਹੋ ਕੇ ਕੋਸ਼ਿਸ਼ ਕਰਨੀ ਹੈ ਕਿ ਸ਼ੁੱਧ ਉਚਾਰਨ ਕੀਤਾ ਜਾਵੇ। ਬਾਣੀ ਦਾ ਪਾਠ ਭਾਵੇਂ ਆਪਾਂ ਘੱਟ ਕਰ ਲਈਏ, ਪਰ ਕੋਸ਼ਿਸ਼ ਕਰਨੀ ਹੈ ਕਿ ਉਚਾਰਨ ਸ਼ੁੱਧ ਹੋਵੇ। ਬਾਣੀ ਨੂੰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਸਹਿਜ ਦੇ ਨਾਲ ਪੜ੍ਹਨਾ ਹੈ, ਪਿਆਰ ਵਿੱਚ ਭਿੱਜ ਕੇ ਪੜ੍ਹਨਾ ਹੈ। ਜਿੰਨਾ ਹੀ ਆਪਾਂ ਪਿਆਰ ਵਿੱਚ ਭਿੱਜ ਕੇ ਬਾਣੀ ਦਾ ਪਾਠ ਕਰਾਂਗੇ, ਓਨਾ ਹੀ ਛੇਵੇਂ ਪਾਤਸ਼ਾਹ ਜੀ ਨੂੰ ਸਾਡੇ ਤੇ ਪਿਆਰ ਆਉਣਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰੇਮ, ਪਿਆਰ, ਖੁਸ਼ੀਆਂ, ਬਰਕਤਾਂ ਹਾਸਲ ਕਰਨ ਦੇ ਲਈ ਸਾਡੇ ਕੋਲ ਇਹ ਬਹੁਤ ਸੋਹਣਾ ਮੌਕਾ ਹੈ। ਇਸ ਮੌਕੇ ਦਾ ਫਾਇਦਾ ਉਠਾਈਏ। ਇਹ 4 ਦਿਨ ਸਾਡੇ ਕੋਲ ਬਚੇ ਨੇ। 4 ਦਿਨਾਂ ਦੇ ਵਿੱਚ ਕੋਸ਼ਿਸ਼ ਕਰੋ ਵੀ ਜਿੰਨਾ ਵੀ ਇਹ ਪਾਠ ਦੀ ਹਾਜ਼ਰੀ ਆਪਾਂ ਲਗਾ ਸਕੀਏ, ਜਿੰਨੀ ਇਹ ਸੇਵਾ ਕਰ ਸਕੀਏ ਕਰੀਏ। ਗੁਰੂ ਘਰੇ ਜਾਣਾ ਹੈ ਨਾ, ਗੁਰੂ ਘਰ ਵੀ ਗੁਰਬਾਣੀ ਦੀ ਹੀ ਭੇਟਾ ਲੈ ਕੇ ਜਾਣੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤੁਹਾਡੇ ਲਈ ਇੰਨੇ ਪਾਠ ਦੀ ਭੇਟਾ ਲੈ ਕੇ ਆਇਆ ਹਾਂ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਹੋ ਕੇ ਸਾਡੇ ਉੱਤੇ ਵੀ ਬਹੁਤ ਕਿਰਪਾ ਕਰਨਗੇ। ਪਹਿਲੀ ਗੱਲ ਤਾਂ ਪਾਠ ਕਰਕੇ ਕੁਝ ਮੰਗਣਾ ਨਹੀਂ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਆਪਣੀ ਖੁਸ਼ੀ ਦੇ ਨਾਲ ਕੁਝ ਦਿੰਦੇ ਆ ਨਾ, ਫਿਰ ਸਿੱਖ ਦੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਆਪਾਂ ਤਾਂ ਗੁਰੂ ਚਰਨਾਂ ਦੇ ਪਿਆਰ ਦੇ ਵਿੱਚ ਭਿੱਜ ਕੇ ਗੁਰੂ ਦਾ ਪ੍ਰੇਮ ਪਿਆਰ ਹਾਸਲ ਕਰਨ ਦੇ ਲਈ ਇਹ ਬਾਣੀ ਪੜ੍ਹਨੀ ਆ। ਜੇ ਕੁਝ ਮੰਗਣਾ ਹੀ ਆ ਤਾਂ ਫਿਰ ਨਿੱਤ ਦਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨੇਮ ਮੰਗ ਲੈਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨੇਮ ਮੇਰੇ ਆਖਰੀ ਸਵਾਸਾਂ ਤੱਕ ਨਿਭ ਜਾਵੇ, ਇਹ ਕਿਰਪਾ ਕਰ ਦਿਓ, ਇਹ ਦਾਤ ਮੇਰੀ ਝੋਲੀ ਦੇ ਵਿੱਚ ਪਾ ਦਿਓ।